ਮੈਡਮ ਬਲਜਿੰਦਰ ਕੌਰ ਜੀ, ਉਹ ਵੀ ਕਈ ਦਿਨਾਂ ਤੋਂ ਸਾਡੇ ਨਾਲ ਸਾਡਾ ਸਾਥ ਦੇ ਰਹੇ ਨੇ।
Janta di awaz ਦੇਖ ਰਹੇ ਦਰਸ਼ਕਾਂ ਦਾ ਸਵਾਗਤ ਹੈ। ਮੈਂ ਤੁਹਾਡੀ ਆਪਣੀ ਹਰਪ੍ਰੀਤ ਕੌਰ ਕੱਗਾ। ਇਸ ਟਾਈਮ ਆਪਾਂ ਖੜੇ ਹਾਂ ਘੱਗੇ ਗਰਾਊਂਡ ਦੇ ਵਿੱਚ, ਜਿੱਥੇ ਕਿ ਅੱਜ ਖੇਡਾਂ ਦੀ ਸ਼ੁਰੂਆਤ ਹੋਣ ਜਾ ਰਹੀ ਹੈ।
ਜਿੱਥੇ ਵੀ ਸਾਨੂੰ ਕੋਈ ਥੋੜ੍ਹੀ ਜਿਹੀ ਪ੍ਰੋਬਲਮ ਆਉਂਦੀ ਹੈ, ਉਸ ਪ੍ਰੋਬਲਮ ਨੂੰ ਹੱਲ ਕਰਨ 'ਚ ਸਾਡਾ ਬਹੁਤ ਵੱਡਾ ਸਾਥ ਦੇ ਰਹੇ ਨੇ।
ਅੱਜ ਇੱਥੇ ਇਹਦਾ ਖੇਡਾਂ ਦਾ ਉਦਘਾਟਨ ਕਰਨ ਲਈ ਅ, ਕੁਲਵੰਤ ਸਿੰਘ ਐਮਐਲਏ ਦੇ ਬੇਟੇ ਦੋਨੋਂ ਇੱਥੇ ਆ ਰਹੇ ਨੇ, ਜੋ ਖੇਡਾਂ ਦਾ ਉਦਘਾਟਨ ਕਰਨਗੇ।
ਅਸੀਂ ਇੱਥੇ ਪਹੁੰਚਣ ਤੇ ਉਹਨਾਂ ਦਾ ਵੀ ਤਹਿ ਦਿਲ ਤੋਂ ਸ਼ੁਕਰਗੁਜ਼ਾਰ ਹਾਂ, ਉਹਨਾਂ ਨੂੰ welcome ਕਰਦੇ ਹਾਂ, ਜੀ ਆਇਆਂ ਨੂੰ ਕਹਿੰਦੇ ਹਾਂ। ਤੇ ਨਗਰ ਨਿਗਮ ਤੋਂ ਮਨਜੀਤ ਸਿੰਘ ਜੀ, ਉਹ ਵੀ ਕਈ ਦਿਨਾਂ ਤੋਂ ਸਾਡੇ ਨਾਲ ਸਾਡਾ ਸਾਥ ਦੇ ਰਹੇ ਨੇ ਤੇ ਅਸੀਂ ਉਹਨਾਂ ਦਾ ਤੇ ਉਹਨਾਂ ਦੀ ਟੀਮ ਦਾ ਦਿਲ ਤੋਂ ਸ਼ੁਕਰਗੁਜ਼ਾਰ ਹਾਂ, ਜਿਹੜੇ ਆਪ ਸਾਡੇ ਵਿੱਚ ਬਹੁਤ ਸਾਰਾ ਸਾਡਾ ਸਾਥ ਦੇ ਰਹੇ ਨੇ।
ਤੇ ਪੂਰਾ ਜੋਸ਼ ਜੋ ਤੁਸੀਂ ਦੇਖ ਸਕਦੇ ਹੋ, ਬੱਚਿਆਂ ਦੇ ਵਿੱਚ ਪੂਰਾ ਜੋਸ਼ ਹੈ ਜੋ ਛਾਇਆ ਹੋਇਆ ਹੈ। ਪੂਰਾ ਜੋਸ਼ ਦੇ ਨਾਲ ਇਹ ਬੱਚੇ ਅੱਜ ਤਿਆਰੀ ਕਰਕੇ ਆਏ ਨੇ। ਇਹ ਜੋ ਖੇਡਾਂ ਨੇ, ਪੂਰੇ ਤਿੰਨ ਦਿਨ ਇਹ ਖੇਡਾਂ ਚੱਲਣਗੀਆਂ। ਤੇ ਬਾਕੀ ਦੀ ਜਾਣਕਾਰੀ ਜੋ ਪ੍ਰਧਾਨ ਨੇ ਕਬੱਡੀ ਦੇ ਅ, ਇੱਥੇ ਕੋਚ ਨੇ ਜੋ, ਉਹਨਾਂ ਤੋਂ ਲਵਾਂਗੇ ਅਸੀਂ।
ਤੇ ਸੀਨੀਅਰ ਸੈਕੰਡਰੀ ਸਕੂਲ ਸਾਡੇ ਦੋਨੋਂ ਤੋਂ ਸਤਿਕਾਰਯੋਗ ਪ੍ਰਿੰਸੀਪਲ ਫੁੱਟਬਾਲ ਦੀਆਂ ਆਉਂਦੀਆਂ ਨੇ, ਪਲੀਜ਼ ਉਹ ਆਪਣੀ ਆਪਣੀ ਸਰਟੀਫਿਕੇਟਾਂ ਜਮ੍ਹਾਂ ਕਰਵਾ ਦੇਣ ਟੈਂਟ ਜੀ ਸਾਹਮਣੇ ਸੈਂਟਰ 'ਚ ਟੈਂਟ ਲੱਗਿਆ ਜੀ।
ਤੁਸੀਂ ਦੇਖ ਸਕਦੇ ਹੋ ਕਿ ਬੱਚਿਆਂ ਦੇ ਵਿੱਚ ਜੋ ਪੂਰਾ ਜੋਸ਼ ਭਰਿਆ ਹੋਇਆ ਹੈ। ਪਾਤੜਾਂ ਬਲਾਕ ਦੇ ਜਿੰਨੇ ਵੀ ਸਕੂਲ ਨੇ, ਉਹਨਾਂ ਦੇ ਸਕੂਲਾਂ ਦੇ ਬੱਚੇ ਅੱਜ ਇੱਥੇ ਘੱਗੇ ਗਰਾਊਂਡ ਦੇ ਵਿੱਚ ਖੇਡਣ ਲਈ ਆਏ ਹੋਏ ਨੇ।
ਨਹੀਂ ਆਏ ਤਾਂ ਮੱਲਵਾਲਾ ਜਾ ਕੇ ਸੀਨੀਅਰ ਸੈਕੰਡਰੀ ਸਕੂਲ ਤੇ ਉੱਥੇ ਫੁੱਟਬਾਲ ਦੇ ਮੈਚ ਹੋਣੇ ਨੇ ਲੜਕੇ ਲੜਕੀਆਂ ਦੇ, ਤੇ ਉਹਨਾਂ ਨੂੰ ਜਮ੍ਹਾਂ ਕਰਵਾ ਦੇਣ ਤਾਂ ਕਿ ਮੈਚਾਂ ਨੂੰ ਸ਼ੁਰੂ ਕਰਾਇਆ ਜਾ ਸਕੇ।
ਜੋ ਪੂਰਾ ਜੋਸ਼ ਹੈ, ਜੋ ਦੁਬਾਰਾ ਖੇਡਾਂ ਸਟਾਰਟ ਹੋ ਚੁੱਕੀਆਂ ਨੇ, ਇਹ ਤਿੰਨ ਦਿਨ ਖੇਡਾਂ ਚੱਲਣਗੀਆਂ। ਇੱਥੇ ਐਮਐਲਏ ਦੇ ਬੇਟੇ ਇੱਥੇ ਆਣਗੇ, ਜੋ ਸ਼ੁਰੂਆਤ ਕਰਨਗੇ ਖੇਡਾਂ ਦੀ। ਤੁਸੀਂ ਦੇਖ ਸਕਦੇ ਹੋ। ਪਾਰਟੀ ਦੀਆਂ ਟੀਮਾਂ ਸਾਰੀਆਂ ਇੱਥੇ ਪਹੁੰਚੇ ਹੋਏ ਨੇ। ਆਪਣੇ ਐਮਐਲਏ ਸਾਹਿਬ ਦੇ ਬੇਟੇ ਨਾਲ ਵੀ ਗੱਲਬਾਤ ਕਰ- ਕਰਦੇ ਹਾਂ। ਸਰ, ਜੋ ਇੱਥੇ ਮਤਲਬ ਖੇਡਾਂ ਸ- ਦੀ ਮੁਹਿੰਮ ਸ਼ੁਰੂ ਹੋਣ ਜਾ ਰਹੀ ਹੈ, ਤੇ ਉਹਨਾਂ ਬਾਰੇ ਤੁਸੀਂ ਕੀ ਕਹੋਗੇ?
ਮੈਮ ਜੀ, ਇਹ ਜਿਹੜਾ ਖੇਡਾਂ ਵਤਨ ਪੰਜਾਬ ਸੀਜ਼ਨ ਥ੍ਰੀ ਹੈ, ਇਹ ਸਾਡੇ ਮਾਨਯੋਗ ਸੀ ਐਮ ਭਗਵੰਤ ਸਿੰਘ ਜੀ ਮਾਨ, ਉਹਨਾਂ ਦੀ ਰਹਿਨੁਮਾਈ ਹੇਠ ਹੋ ਰਿਹਾ ਜੀ। ਇਹ 'ਤੇ ਇਸ ਜਿਹੜਾ ਪਲੇਟਫਾਰਮ ਹੈ, ਇਸ 'ਤੇ ਕਈ ਬੱਚਿਆਂ ਨੂੰ ਟੈਲੈਂਟ ਦੇ ਆਧਾਰ 'ਤੇ ਜਿਹੜੇ ਨਿਖਾਰਿਆ ਜਾਂਦਾ। ਜਿਵੇਂ ਹੁਣ ਕਈ ਇੱਥੇ ਕਬੱਡੀ ਦਾ ਹੋ ਰਿਹਾ ਜੀ, ਆਪਣਾ ਵਾਲੀਬਾਲ ਦਾ ਹੋ ਰਿਹਾ। ਇਹਦੇ ਵਿੱਚ ਜਿਵੇਂ ਪਲੇਅਰ ਖੇਡਦੇ ਆ, ਇੱਕ ਉਹਨਾਂ ਦਾ ਟੈਲੈਂਟ ਨਜ਼ਰ ਆਉਂਦਾ ਅਤੇ ਇੱਕ ਬੱਚਿਆਂ ਦੀ ਰੁਚੀ ਵੀ ਪਤਾ ਲੱਗਦੀ ਕਿ ਬੱਚੇ ਸਾਡੇ ਜਿਹੜੇ ਨਸ਼ੇ ਤੋਂ ਦੂਰ ਹੋ ਰਹੇ ਆ। ਸੋ ਇਹਨਾਂ ਚੀਜ਼ਾਂ ਦਾ ਉਪਰਾਲਾ ਕਰਕੇ ਜਿਹੜੇ ਬੱਚੇ ਹੈ ਜੀ, ਉਹ ਅੱਗੇ ਜਾਣਗੇ, ਆਪਦਾ ਕੰਟਰੀ ਦਾ ਜਿਵੇਂ ਨਾਂ ਰੋਸ਼ਨ ਕਰਨਗੇ। ਹੁਣ ਪਿੱਛੇ ਕਰਕੇ ਜਿਵੇਂ ਤੁਸੀਂ ਦੇਖਿਆ ਸੀਗਾ ਜੀ, ਆਪਣੇ ਖੇਡਾਂ ਹੋਈਆਂ ਸੀਗੀਆਂ ਕੌਮ ਆਪਣਾ ਓਲੰਪਿਕ ਦੀਆਂ, ਉੱਥੇ ਵੀ ਆਪਣੇ ਜਿਹੜੇ ਇੰਡੀਆ ਦੇ ਸੀਗੇ, ਉਹਨਾਂ ਨੇ ਮੱਲਾਂ ਮਾਰੀਆਂ ਨੇ। ਸੋ ਇਸੇ ਤਰ੍ਹਾਂ ਹੀ ਜੇ ਆਪਾਂ ਬੱਚਿਆਂ ਨੂੰ ਨਿਖਾਰਦੇ ਰਵਾਂਗੇ ਇਸ।